ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਜੋ ਸਾਰੇ ਜਾਣੇ ਗੋਲ ਗੱਪੇ ਖਾਂਦੇ ਹਾਂ ਆਪਾਂ। ਸੋ ਮੈਂ ਆਈ ਸੀ ਕੰਮ ਤੋਂ ਤੇ ਮੰਮੀ ਇੱਧਰ ਚੀਰ ਰਹੀ ਸੀ ਸਬਜ਼ੀ ਤੇ ਯਾਰ ਬਹੁਤ ਭੁੱਖ ਲੱਗੀ ਸੀ। ਅੱਜ ਮੈਂ ਕੱਲ੍ਹ ਦੀ ਰੋਟੀ ਨਹੀਂ ਖਾਧੀ, ਕੱਲ੍ਹ ਨਾਸ਼ਤੇ 'ਚ ਇੱਕ ਪਰੌਂਠੀ ਖਾਧੀ ਸੀ, ਰੋਟੀ ਨਹੀਂ ਮੈਂ ਖਾਧੀ। ਤੇ ਆਪਾਂ ਲੈ ਕੇ ਆਏ ਸੀ ਗੋਲ ਗੱਪੇ। ਹਾਏ ਮੰਮੀ, ਭੁੱਖ ਬੜੀ ਲੱਗੀ ਏ। ਸੋ ਐਵਰੀਵਨ, ਮੈਂ ਖਾਣੀ ਆ ਗੋਲ ਗੱਪੇ, ਤੁਸੀਂ ਵੀ ਖਾ ਲਓ।
ਲਾਲ ਜਿਹੀ ਸੌਸ ਨਹੀਂ ਪਾਈ ਉਹਨਾਂ ਨੇ?
ਪਤਾ ਨਹੀਂ। ਯਾਰ ਦਿਨ ਵੀ ਵੱਡੇ ਹੋ ਗਿਆ।
ਦਿਨ ਤਾਂ
ਖਾ ਲਓ ਤੁਸੀਂ ਵੀ।
ਪਹਿਲਾਂ ਤੂੰ ਤਾਂ ਰੱਜ ਲਾ।
ਮੰਮੀ ਨੇ ਦਾਲ ਬਣਾਈ ਸੀ।
ਐਡੀ ਸਵਾਦ ਹਰੀ ਮੂੰਗੀ ਦੀ ਦਾਲ ਬਣਦੀ, ਤੂੰ ਕਿਉਂ ਨਹੀਂ ਖਾਂਦੀ?
ਵਧੀਆ ਨਹੀਂ ਲੱਗਦੀ। ਸੋ ਐਵਰੀਵਨ, ਮਿਲਦੇ ਹਾਂ ਗੋਲ ਗੱਪੇ ਖਾ ਕੇ। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ। ਸੋ ਇਧਰ ਮੰਮੀ ਮੈਨੂੰ ਤਿਆਰ ਕਰਕੇ ਦੇ ਰਹੇ ਨੇ ਗੋਲ ਗੱਪੇ ਤੇ ਮੈਂ ਖਾਣੀ ਪਈ ਹਾਂ।
ਲੈ ਰੱਜ ਲਾ।
ਸਬਜ਼ੀ ਚੀਰ ਰਹੇ ਸੀ ਨਾ।
ਇਹ ਤਾਂ ਪਾ ਦਿੰਦਾ।
ਖਾ ਲਾ ਮੰਮੀ ਬਸ।
ਨਹੀਂ, ਮੈਂ ਤਾਂ ਦੋ ਤਿੰਨ ਹੀ ਲੈਣੇ ਆ, ਖਾ ਲਾ।
ਹਾਂਜੀ ਐਵਰੀਵਨ, ਆਪਾਂ ਖਾ ਚੁੱਕੇ ਸੀਗੇ ਗੋਲ ਗੱਪੇ ਐਂਡ ਹੁਣ ਆਪਾਂ ਕਰਦੇ ਹਾਂ ਬਾਹਰ ਦਾ ਵਿਊ ਚੈੱਕ। ਦੇਖੋ ਕਹਿੰਦੇ ਕਿੰਨੀ ਸਾਰੀ ਧੁੱਪ ਤੇ ਕੰਮ ਹੋ ਰਿਹਾ ਛੱਪੜ ਤੇ, ਛੱਪੜ ਤੇ, ਛੱਪੜ ਤੇ। ਸ਼ੈਡੋ ਦੇਖੋ ਮੇਰੀ। ਸੋ ਬਾਹਰ ਕਹਿੰਦੇ ਵਾਹਵਾ ਸਾਰੀ ਧੁੱਪ ਹੈ ਯਾਰ। ਮੈਂ ਨਾ ਸੁਬਹ ਸੁਬਹ ਇੱਕ ਨਾ ਵਿਚਾਰੀ ਗਾਂ ਜਿਹੀ ਹੈ, ਪਤਾ ਨਹੀਂ ਯਾਰ ਕਿੱਥੋਂ ਆਈ ਹੈ, ਇੰਨੇ ਨਾ ਛੱਪੜ 'ਚ ਡਿੱਗ ਗਈ ਸੀ, ਇਹਨੂੰ ਮਸਾਂ ਕੱਢਿਆ। ਹੁਣ ਉਹ ਬੈਠੀ ਹੋਈ ਹੈ ਨਾ ਗਾਂ। ਸੋ ਆਪਾਂ ਕਹਿੰਦੇ ਇੱਧਰ ਕੰਮ ਚੱਲ ਰਿਹਾ, ਧੁੱਪ, ਚਾਚੇ ਨਾਲ ਪੰਗੇ ਲਈਏ। ਚਾਚਾ, ਕਿਵੇਂ ਆ? ਠੀਕ ਹੈ? ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਲੱਭੂ ਆ ਜਾ।
ਸੋ ਐਵਰੀਵਨ, ਧੁੱਪ ਕਹਿੰਦੇ ਅੱਜ ਨਜ਼ਾਰੇ ਹੀ ਆਏ ਹੋਏ ਆ। ਇਹ ਵਾਲਾ ਮੌਸਮ ਯਾਰ ਮੈਨੂੰ ਸਿਰਾ ਲੱਗਦਾ ਆ। ਧੁੱਪ ਹੈ ਨਾ ਜਿਵੇਂ, ਮੌਸਮ ਇਹ ਵਾਲਾ ਵਧੀਆ ਲੱਗਦਾ ਹੈ। ਧੁੰਦ ਧੁੰਦ ਵਿੱਚ ਮਜ਼ਾ ਨਹੀਂ ਆਉਂਦਾ, ਸ਼ੁਕਰ ਹੈ। ਪਰ ਹੁਣ ਇੰਨਾ ਹੈ ਕਿ ਦਿਨ ਵੱਡੇ ਹੋ ਗਏ ਨੇ, ਹੁਣ ਕੰਮ ਤੋਂ ਵੀ ਆਪਾਂ ਲੇਟ ਆਇਆ ਕਰਾਂਗੇ। ਤੇ ਰੇਤਾ ਦੇਖੋ ਕਿੰਨੀ ਹੈ, ਰਾਜਸਥਾਨ ਵਾਲੀ ਜਗ੍ਹਾ ਬਣੀ ਪਈ, ਰਾਜਸਥਾਨ ਵਾਲੀ। ਇੱਧਰ ਵੀ ਅੱਜ ਖਲਾਰੇ ਖਲੂਰੇ ਬੜੇ ਪਏ ਹੋਏ ਆ, ਦੇਖਦੇ ਹਾਂ ਆਪਾਂ ਕੀ ਚੱਕਰ ਹੈ। ਇੱਧਰ ਕਹਿੰਦੇ ਖਲਾਰੇ ਪਾਏ ਚਾਚਾ ਜੀ ਨੇ। ਹੈਂ ਚਾਚਾ ਜੀ, ਠੀਕ ਹੈ? ਚਲੋ ਵਧੀਆ ਚਾਹੀਦਾ। ਕੀ ਕਰਦਾ ਮੈਂ? ਸੋ ਐਵਰੀਵਨ, ਆਪਾਂ ਆਏ ਸੀ ਚਾਚਾ ਜੀ ਘਰੇ।
ਅੱਗ ਲਾ ਰਹੇ ਆ, ਅੱਗ।
ਸੋ ਚਾਚਾ ਜੀ ਦੇ ਹੱਥ ਕਹਿੰਦੇ ਦੇਖੋ, ਦੇਖ ਸਕਦੇ ਹੋ ਤੁਸੀਂ। ਇਹ ਸਾਰੀ ਦਿਹਾੜੀ ਐਂ ਹੀ ਸਾਡਾ ਟੱਬਰ ਲੱਗਾ ਰਹਿੰਦਾ ਹੈ। ਡੈਡੀ ਵਿਹਲਾ ਹੋਵੇ, ਡੈਡੀ ਨੇ ਕੋਈ ਨਾ ਕੋਈ ਪੰਗਾ ਬਸ ਫੜ ਲੈਣਾ ਹੈ।
ਇਹ ਆ ਟੁੱਟ ਗਿਆ, ਇਹਨੂੰ ਜੋੜਨਾ ਪਿਆ।
ਤੇ ਇਹ ਲਾਈ ਰੱਖੋ 2 ਮਿੰਟ ਯਾਰ।
ਔਖਾ ਹੈ।
ਆਵੇ ਲਾਈ ਰੱਖੋ, ਫਿਰ ਜੁੜ ਜਾਏਗਾ।
ਸ਼ੋਸ਼ਣ ਲਾ ਕੇ ਲਾਇਆ ਇਹਦੇ ਨਾਲ, ਪਾਈਪਾਂ ਜੋੜਨ ਵਾਲੇ ਨਾਲ। ਇਹ ਖਤਮ ਹੋ ਗਿਆ ਹੁਣ, ਟਾਈਮ ਸਾਰਨੇ ਆ।
ਸੋ ਚਾਚਾ ਇਧਰ ਕਰ ਰਹੇ ਨੇ ਕੰਮ ਤੇ ਕਹਿੰਦੇ ਸੋ ਹੁਣ ਪਾਈਪ ਨੂੰ ਜੋੜ ਦਿੱਤਾ ਹੈ ਤੇ ਐਂਡ ਉਸ ਤੋਂ ਬਾਅਦ ਉੱਪਰ ਟੇਪ ਨਾਲ ਹੁਣ ਲਾਉਣ ਲੱਗੇ। ਤੇ ਟੇਪ ਲਿਥਦੀ ਨਹੀਂ ਫਿਰ?
ਨਾ।
ਅੱਛਾ।
ਟੇਪ ਪੱਕੀ ਹੋ ਗਈ।
ਓਕੇ। ਸੋ ਹਾਂਜੀ ਐਵਰੀਵਨ, ਜ਼ਿਆਦਾਤਰ ਮੇਰੀਆਂ ਇਸ ਰੂਮ ਦੇ ਵਿੱਚ ਵੀ ਰੀਲਸ ਵਗੈਰਾ ਹੁੰਦੀਆਂ, ਜਿੱਦਾਂ ਇਹ ਵਾਲੀ ਵਿੰਡੋ ਤੇ ਇੱਥੇ ਮੈਂ ਖਾਲੀ ਰੂਮ ਹੈ, ਇੱਥੇ ਜ਼ਿਆਦਾਤਰ ਬਣਾਉਂਦੀ ਹੁੰਦੀ ਹਾਂ। ਤੇ ਇਹ ਵਾਲਾ ਰੂਮ ਵੀ ਹੈ, ਇੱਥੇ ਵੀ ਆਪਾਂ ਬਣਾ ਲੈਂਦੇ ਹਾਂ। ਤੇ ਬਾਕੀ ਸਫਾਈ ਕਰਨ ਵਾਲੀ ਹੋਈ ਪਈ ਹੈ ਕਹਿੰਦੇ। ਸੋ ਇੱਕ ਨਾ ਆਪਣਾ ਵਲੌਗ ਸੀਗਾ, ਉਹਦੇ ਤੇ ਤੁਸੀਂ ਲਾ ਲਓ ਨਿਊਡਲਸ ਬਣਾ ਰਹੇ ਸੀ ਅਸੀਂ, ਤੇ ਕਿਸੇ ਦਾ ਕਮੈਂਟ ਆਇਆ ਸੌਂਸ, ਯਾਨੀ ਕਿ ਮੈਂ ਸਹੀ ਬੋਲਿਆ ਸੀਗਾ, ਠੀਕ ਹੈ, ਉਹ ਪਤਾ ਨਹੀਂ ਕੀ ਬੋਲ, ਸੌਂਸ ਸੌਂਸ ਇਦਾਂ ਕਰਕੇ ਟਾਈਪ ਕੀਤਾ। ਸੋ ਜੇ ਤੁਹਾਨੂੰ ਨਹੀਂ ਸਮਝ ਆਉਂਦੀ, ਤੁਸੀਂ ਨਾ ਬੋਲੋ, ਠੀਕ ਆ ਨਾ? ਸੋ ਜਿਨ੍ਹਾਂ ਨੂੰ ਵੀਡੀਓ ਨਹੀਂ ਵਧੀਆ ਲੱਗਦੀਆਂ, ਨਾ ਦੇਖੋ ਯਾਰ, ਪਿਆਰ ਕਰਨ ਵਾਲੇ ਬਹੁਤ ਨੇ। ਸੋ ਜਿਨ੍ਹਾਂ ਨੇ ਦੇਖਣੀਆਂ ਹੁੰਦੀਆਂ ਨਾ, ਉਹ ਦੇਖ ਹੀ ਲੈਂਦੇ ਆ, ਜਿਨ੍ਹਾਂ ਨੇ ਪਿਆਰ ਕਰਨਾ ਹੁੰਦਾ, ਕਰਦੇ ਆ ਉਹ। ਸੋ ਰੋਜ਼-ਰੋਜ਼ ਮੈਂ ਆਪਣੀ ਹਰੇਕ ਵੀਡੀਓ 'ਚ ਕਿਸੇ ਦਾ ਨਾਮ ਨਹੀਂ ਲੈਣਾ, ਕਿਸੇ ਰਿਲੇਟਡ ਬੋਲਣਾ ਨਹੀਂ ਹੈਗਾ, ਠੀਕ ਆ? ਸੋ ਬੋਲੋ ਯਾਰ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਜਿਹੜੇ ਮੈਨੂੰ ਪਿਆਰ ਕਰਦੇ ਆ, ਡੇਲੀ ਰੂਟੀਨ ਦੇ ਵਿੱਚ ਮੇਰੀਆਂ ਵੀਡੀਓਜ਼ ਦੇਖਦੇ ਆ ਨਾ, ਇਹ ਸਿਰਫ ਉਹੀ ਸਮਝ ਸਕਦੇ ਆ, ਮੇਰੀ ਆਡੀਅੰਸ ਹੀ ਸਮਝ ਸਕਦੇ ਆ। ਤੇ ਬਾਕੀ ਹੁਣ ਬਹੁਤੀਆਂ ਗੱਲਾਂ ਨਾ ਕਰਦੇ ਹੋਏ, ਸੋ ਧੁੱਪੇ ਬੈਠਦੀ ਹਾਂ, ਹੋਰ ਕਿਤੇ ਧੁੱਪ ਚੱਲ ਜੇ ਗੱਲਾਂ ਗੱਲਾਂ ਦੇ ਵਿੱਚ। ਸੋ ਮਸਾਂ ਮਸਾਂ ਤਾਂ ਧੁੱਪ ਨਿਕਲਣ ਲੱਗੀ, 2 ਦਿਨ ਪਹਿਲਾਂ ਧੁੰਦ ਇੰਨੀ ਪਈ 2 ਦਿਨ। ਤੇ ਹੁਣ ਤੁਸੀਂ ਲਾ ਲਓ ਆਪਣਾ ਧੁੱਪੇ ਬੈਠ ਕੇ ਤੇ ਫੋਨ ਨੂੰ ਆਪਣਾ ਜੋ ਵੀ ਹੈ ਫਾਲਤੂ ਵੀਡੀਓਜ਼ ਵਗੈਰਾ ਸਭ ਕੁਝ ਮੈਂ ਡਿਲੀਟ ਕਰਦੀ ਹਾਂ। ਫੋਨ ਨੂੰ ਵੀ ਸਾਹ ਸੂਹ ਆਵੇ ਯਾਰ, ਠੀਕ ਆ। ਤੇ ਵੈਸੇ ਤਾਂ ਸਾਰੀ ਦਿਹਾੜੀ ਮੇਰਾ ਫੋਨ। ਕਿਹੜੀ?
ਆਵੇ ਪਈ। ਕੀ?
ਕਿੱਥੇ ਆ?
ਆ ਗਈ ਪਈ।
ਨਹੀਂ ਨਹੀਂ, ਇਹ ਨਹੀਂ ਦਿਖਾਉਣੀ ਆਪਾਂ।
ਕਿਉਂ?
ਕਿਹੜੀ ਸ਼ੀਟ ਹੈ? ਹੈ ਚਾਚਾ?
ਟੋਇਲਟ।
ਟਾਇਲਟ। ਸੋ ਚਾਚਾ ਜੀ ਸਾਡੇ ਮਿਸਤਰੀ ਨੇ, ਸਾਡਾ ਸਾਰਾ ਟੱਬਰ ਹੀ ਮਿਸਤਰੀ ਹੈ। ਸੋ ਇੱਧਰ ਆਪਾਂ ਹੁਣ ਜਾਂਦੇ ਆ। ਤੇ ਸੋ ਐਵਰੀਵਨ, ਮੈਂ ਨਾ ਕਾਫੀ ਟਾਈਮ ਹੋ ਗਿਆ ਸੀ, ਯਾਨੀ ਕਿ ਕੱਲ ਦਾ ਯਾਰ ਮੈਂ ਕੁਝ ਖਾਦਾ ਨਹੀਂ ਸੀ, ਰੋਟੀ ਨਹੀਂ ਮੈਂ ਖਾਧੀ ਹੈਗੀ। ਤੇ ਇਸ ਕਰਕੇ ਮਤਲਬ ਕਾਫੀ ਸਾਰੀ ਭੁੱਖ ਲੱਗੀ ਸੀ। ਰੋਟੀ ਮੈਂ ਤਾਂ ਨਹੀਂ ਖਾਧੀ ਕਿਉਂਕਿ ਮੇਰੀ ਫੇਵਰੇਟ ਸਬਜ਼ੀ ਨਹੀਂ ਬਣੀ ਸੀ ਰਾਤ, ਤੇ ਆਪਾਂ ਸੋਚਿਆ ਕਿ ਚਲੋ ਰਹਿਣ ਹੀ ਦਿੰਦੇ ਆ। ਮੈਂ ਖਾਧੀ ਨਹੀਂ, ਉਹ ਸਬਜ਼ੀ ਨਹੀਂ ਸਵਾਦ ਬਣੀ ਸੀ, ਆਪਾਂ ਰੋਟੀ ਵੀ ਨਹੀਂ ਛੱਡ ਹੀ ਦਿੱਤੀ, ਖਾਧੀ ਨਹੀਂ। ਤੇ ਉਸ ਤੋਂ ਬਾਅਦ ਤੁਸੀਂ ਲਾ ਲਓ ਕੰਮ ਤੇ ਗਈ, ਉੱਥੇ ਮੈਨੂੰ ਇੰਨੀ ਭੁੱਖ ਲੱਗੇ ਯਾਰ। ਤੇ ਉੱਥੇ ਵੈਸੇ ਚੀਜ਼ਾਂ ਤਾਂ ਸੀ, ਜਿਵੇਂ ਬਰਗਰ ਵਗੈਰਾ ਲਾ ਲਓ, ਤਲਿਆ ਹੋਇਆ ਸੀ ਸਾਰਾ ਕੁਝ, ਫਾਸਟ ਫੂਡ ਸੀ, ਉਹ ਆਪਾਂ ਖਾਣਾ ਨਹੀਂ ਹੈਗਾ ਸੀ। ਇਸ ਕਰਕੇ ਤੁਸੀਂ ਲਾ ਲਓ ਮੈਂ ਕਿਹਾ ਕੋਈ ਗੱਲ ਨਹੀਂ। ਮੈਂ ਉਹ ਪਰ ਗੱਲ ਤਾਂ ਹੈ ਨਾ ਸਾਲਾ ਯਾਰ, ਮੈਂ ਉੱਥੋਂ ਕੁਝ ਨਹੀਂ ਖਾਦਾ। ਘਰੇ ਆਣ ਕੇ ਵਾਪਸੀ ਤੇ ਬੋਬੀ ਲਾ ਲਓ ਤੁਸੀਂ ਗੋਲ ਗੱਪੇ ਸੀਗੇ ਤੇ ਉਹ ਲੈ ਆਂਦੇ, ਉਹ ਆਪਾਂ ਰਗੜੀ ਗਏ, ਖਾਧੀ ਗਏ। ਸੋ ਐਵਰੀਵਨ, ਉੱਥੋਂ ਆਪਾਂ ਕੁਝ ਨਹੀਂ ਖਾਦਾ ਹੈਗਾ। ਸੋ ਮੈਨੂੰ ਜਦੋਂ ਭੁੱਖ ਲੱਗੀ ਸੀਗੀ ਹਨਾ, ਸੋ ਮੇਰੇ ਨਾਲ ਦੇ ਕਹਿੰਦੇ ਤੂੰ ਕੁਛ ਜਾ ਖਾ ਲਾ ਜਾ ਕੇ। ਮੈਂ ਕਿਹਾ ਨਹੀਂ ਯਾਰ, ਸਾਰਾ ਉੱਥੇ ਫਾਸਟ ਫੂਡ ਹੈਗਾ ਸੀ, ਆਪਾਂ ਕੁਛ ਖਾਦਾ ਨਹੀਂ ਹੈਗਾ। ਤੇ ਅੱਜ ਸੁਬਾਹ ਜਾ ਬੁਕਿੰਗ ਸੀ ਜਲਦੀ, ਮਤਲਬ ਕਿ ਜਾਣਾ ਸੀਗਾ, ਅਸੀਂ ਤਿਆਰ ਕਰਨਾ ਸੀਗਾ, ਦੋ ਜਣੇ ਸੀ, ਦੋ ਕਸਟਮਰ ਸੀਗੇ ਤੁਸੀਂ ਲਾ ਲਓ, ਤੇ ਇਸ ਕਰਕੇ ਜਾਣਾ ਪਿਆ ਜਲਦੀ। ਨਾ ਸੁਬਾਹ ਦਾ ਨਾਸ਼ਤਾ ਖਾਦਾ, ਨਾ ਚਾਹ ਪੀਤੀ, ਕੁਛ ਨਹੀਂ ਖਾਦਾ ਪੀਤਾ, ਖਾਲੀ ਪੇਟ ਸੀ। ਹੁਣ ਸਰ ਪਹਿਲਾਂ ਤਾਂ ਐਂ ਲੱਗਦਾ ਸੀ ਕੁਛ ਖਾ ਲਈਏ ਯਾਰ, ਖਾਲੀ ਪੇਟ ਕੰਮ ਵੀ ਨਹੀਂ ਹੁੰਦਾ ਗਾ ਜਦੋਂ ਪਤਾ ਨਾ ਨਾਸ਼ਤਾ ਨਹੀਂ ਕੀਤਾ, ਕੁਛ ਖਾਦਾ ਨਹੀਂ ਪੀਤਾ ਨਹੀਂ। ਅੱਜ ਸੁਬਾਹ ਦੀ ਉੱਥੇ ਵੀ ਨਹੀਂ ਚਾਹ, ਟਾਈਮ ਹੀ ਨਹੀਂ ਮਿਲਿਆ ਗਾ। ਸੋ ਹੁਣ ਆਪਾਂ ਆਏ ਸੀਗੇ।
ਗੱਲ
ਸੁਣਾ ਦਿਓ ਯਾਰ ਕੁਛ।
ਕੋਈ ਨਹੀਂ ਗੱਲਬਾਤ, ਕੀ ਸੁਣਾਵਾਂ, ਸਬਜ਼ੀ ਬਣਾਉਣ ਲੱਗੀ ਆ।
ਅੱਛਾ।
ਰੋਟੀਆਂ ਪਕਾਵਾਂਗੀ।
ਸੋ ਮੰਮੀ ਕਰਨ ਲੱਗਿਆ ਕੰਮ ਤੇ ਨਾਲ Mehakpreetkaur। ਮੰਮਾ, ਅੱਜ ਮੈਨੂੰ ਦੱਸੋ ਮੈਂ ਕੀ ਹੈਲਪ ਕਰਵਾਵਾਂ ਤੁਹਾਡੀ ਅੱਜ ਦੇ ਵਲੌਗ 'ਚ?
ਭਾਂਡੇ ਮਾਂਜ ਦੇ।
ਅੱਛਾ, ਹੋਰ?
ਭਾਂਡੇ ਮਾਂਜ ਦੇ ਤੇ ਸਫਾਈ ਸਫੂਈ ਸਾਰੀ ਕਰ ਦੇ, ਝਾੜੂ ਲਾ ਦੇ, ਪੋਚੇ ਲਾ ਦੇ।
ਹਾਂਜੀ, ਓਕੇ। ਓਹ ਯਾਰ, ਇਹ ਤਾਂ ਬੰਦੇ ਦਾ ਨਜਾਇਜ਼ ਫਾਇਦਾ ਹੀ ਚੱਕ ਲੈਂਦੇ ਆ। ਝਾੜੂ ਲੱਗਾ ਹੋਇਆ ਨਾ, ਪੋਚੇ ਵੀ ਲੱਗੇ ਹੋਏ ਆ। ਤੇ ਫਿਰ ਕਿਉਂ ਕਹਿੰਦੇ ਪਏ ਹੋ? ਸਾਰਾ ਕੰਮ ਤਾਂ ਕੀਤਾ ਹੋਇਆ, ਸਿਰਫ ਭਾਂਡੇ ਰਹਿੰਦੇ ਆ, ਇਹ ਮੈਂ ਧੋ ਦਿੰਨੀ ਆ। ਸੋ ਐਵਰੀਵਨ, ਆਪਾਂ ਕਰਦੇ ਆ ਬਰਤਨ ਸਾਫ਼। ਜਿਹੜਾ ਕੁਛ ਹੁਣ ਕਹਿ ਦਿੱਤਾ ਪੂਰਾ ਤਾਂ ਕਰਨਾ ਹੀ ਪੈਣਾ, ਠੀਕ ਹੈ? ਕੱਲਾ ਵੀਡੀਓ ਲਈ ਨਹੀਂ, ਕਰਕੇ ਵੀ ਦਿਖਾਉਣਾ।
ਕੰਮ ਕਰਿਆ ਕਰ, ਵੱਲ ਸਿੱਖ ਕੰਮ ਕਰਨ ਦਾ।
ਇਹ ਮੇਰੀ ਅੱਖ। ਚਲੋ ਫਿਰ ਧੋਈਏ ਭਾਂਡੇ, ਧੁੱਪੇ ਬੈਠਦੇ ਆ, ਮਨ ਜਿਹਾ ਨਹੀਂ ਲੱਗ ਰਿਹਾ ਥੱਲੇ। ਸੋ ਜਿੰਨਾ ਟਾਈਮ ਧੁੱਪ ਹੈਗੀ ਓਨਾ ਟਾਈਮ ਹੀ ਤੁਸੀਂ ਲਾ ਲਓ, ਆਪਾਂ ਉੱਪਰ ਬੈਠਦੇ ਆ। ਸੋ ਮੇਰੀਆਂ ਹਲੇ ਰੀਲਸ ਵੀ ਬਣਾਉਣ ਵਾਲੀਆਂ ਹੈਗੀਆਂ, ਰੀਲਸ ਵਗੈਰਾ ਵੇਖਦੇ ਆ, ਬਣਾਉਂਦੇ ਆ। ਹਾਂਜੀ, ਉੱਪਰ ਕਹਿੰਦੇ ਕੰਮ ਹੋ ਰਿਹਾ। ਸੋ ਇੱਥੋਂ ਤਾਂ ਕਰੋ ਵਿਊ ਚੈੱਕ, ਲੱਗਦਾ ਹੈ ਨਾ ਸਿਰਾ। ਹੁਣ ਬੈਠਦੇ ਹਾਂ ਆਪਾਂ ਧੁੱਪੇ ਤੇ ਆਪਣਾ ਸ਼ਾਰਟ ਰੀਲਸ ਵਗੈਰਾ ਦੇਖਦੀ ਹਾਂ, ਬਣਾਉਂਦੀ ਹਾਂ ਮੈਂ। ਸੋ ਯਾਰ ਮੈਨੂੰ ਮੌਸਮ ਬਹੁਤ ਵਧੀਆ ਲੱਗ ਰਿਹਾ। ਸੋ ਧੁੱਪ ਹੈਗੀ ਆ, ਹੁਣ ਥੋੜ੍ਹਾ ਟਾਈਮ ਹੀ ਹੈਗਾ ਮੇਰੇ ਕੋਲ ਬੈਠਣ ਦਾ ਵੀ, ਉਸ ਤੋਂ ਬਾਅਦ ਤੁਸੀਂ ਲਾ ਲਓ। ਇੱਧਰ ਕੰਮ ਹੋ ਰਿਹਾ, ਘਰ ਬਣ ਰਿਹਾ ਨਾ ਆਪਣੇ ਸਾਹਮਣੇ। ਧੁੱਪ ਦੇਖੋ। ਹਾਂਜੀ ਐਵਰੀਵਨ, ਇੱਕ ਵਾਰੀ ਮੈਂ ਵੀਡੀਓ ਸਟਾਰਟ ਯਾਨੀ ਕਿ ਤੁਸੀਂ ਲਾ ਲਓ ਹਨਾ ਕੀਤੀ ਹੋਈ ਆ, ਇੱਥੇ ਬੈਠ ਗਈ ਆ। ਸੋ ਧੁੱਪੇ ਜਾਣਾ, ਉੱਥੇ ਬੈਠਦੇ ਆ 2 ਮਿੰਟ, ਇਹੀ ਮੇਰੇ ਕੋਲ ਟਾਈਮ ਹੁੰਦਾ। ਜਿੱਦਾਂ ਕਿ ਹੁਣ ਮੈਂ ਕੰਮ ਤੋਂ ਆਈ ਹਾਂ ਤੇ ਲਾ ਲਓ ਤੁਸੀਂ ਬੈਠ ਜਾਵਾਂਗੀ ਧੁੱਪੇ। ਸੋ ਥੋੜ੍ਹੀ ਜਿਹੀ ਮੇਰੀ ਸੈਟਿੰਗ ਹੈ ਫੋਨ ਦੀ ਯਾਰ ਕਰਨ ਵਾਲੀ ਹੋਈ ਪਈ ਹੈ, ਇੰਨਾ ਟਾਈਮ ਹੀ ਨਹੀਂ ਮਿਲਦਾ ਹੈ ਮੈਨੂੰ। ਹੁਣ ਫੋਨ ਦੀ ਮੈਂ ਸਾਰੀ ਸੈਟਿੰਗ ਕਰਾਂਗੀ। ਐਂ ਹੁੰਦਾ ਨਾ ਵੀਡੀਓ ਬਣਾ ਬਣਾ ਕੇ ਮਤਲਬ ਫੁੱਲ ਹੋ ਜਾਂਦਾ, ਸੋ ਸਭ ਕੁਛ ਯਾਰ ਉੱਧਰ ਵੀ ਧਿਆਨ ਦੇਣਾ ਪੈਂਦਾ। ਹੁਣ ਅੱਜ ਫ੍ਰੀ ਟਾਈਮ ਇੱਥੇ ਧੁੱਪੇ ਬੈਠ ਕੇ ਮੈਂ ਸਾਰਾ ਆਪਣੇ ਫੋਨ ਨੂੰ ਸਾਫ਼ ਕਰਦੀ ਹਾਂ, ਸਟੋਰੇਜ ਵਗੈਰਾ ਫੁੱਲ ਹੋਈ ਪਈ ਹੈ। ਸੋ ਆਪਣੇ ਨਾਲ ਨਾਲ ਤੁਸੀਂ ਲਾ ਲਓ ਫੋਨ ਦੀ ਵੀ ਕੇਅਰ ਕਰਨੀ ਚਾਹੀਦੀ ਹੈ, ਜਿਵੇਂ ਇਹਦੀ ਸਟੋਰੀ ਫੁੱਲ ਹੋ ਜਾਂਦੀ ਹੈ ਜਿੱਦਾਂ ਵੀਡੀਓ ਬਣਾ ਬਣਾ ਕੇ ਗੈਲਰੀ ਚ ਲਾ ਲਓ ਹੈ ਨਾ। ਸੋ ਕਈ ਵਾਰੀ ਮੈਨੂੰ ਡਿਲੀਟ ਕਰਨੀਆਂ ਪੈਂਦੀਆਂ, ਪ੍ਰੋਬਲਮ ਆ ਜਾਂਦੀ ਹੈ ਵੀ ਐਡੇ ਐਡੇ ਵਲੋਗ ਬਣਾਉਣੇ ਹੁੰਦੇ ਆ। ਇਸ ਕਰਕੇ ਹੁਣ ਬਸ ਇਹਨੂੰ ਕਲੀਨ ਕਰਕੇ, ਉਸ ਤੋਂ ਫੋਨ ਨੂੰ ਕਲੀਨ ਕਰਕੇ ਉਸ ਤੋਂ ਬਾਅਦ ਮੈਂ ਨੀਚੇ ਜਾਵਾਂਗੀ ਤੇ then ਆਪਣਾ ਤੁਸੀਂ ਲਾ ਲਓ ਨੈਕਸਟ ਵਲੋਗ ਦੇ ਵਿੱਚ ਆਪਾਂ ਮਿਲਾਂਗੇ। ਅੱਜ ਦੇ ਵਲੋਗ ਵਿੱਚ ਇੰਨਾ ਹੀ। ਸੋ ਪਲੀਜ਼ ਜਿੰਨਾ ਟਾਈਮ ਕੋਈ ਕੰਟੈਂਟ ਨਹੀਂ ਹੁੰਦਾ ਮੇਰੇ ਕੋਲ, ਰੂਟੀਨ ਦੇ ਹਿਸਾਬ ਨਾਲ ਮੇਰੀਆਂ ਵੀਡੀਓਜ਼ ਦੇਖ ਲਿਆ ਕਰੋ। ਮਿਲਦੇ ਹਾਂ ਆਪਾਂ ਨੈਕਸਟ ਵਲੋਗ ਦੇ ਵਿੱਚ। ਜੇਕਰ ਕੋਈ ਨਵਾਂ ਦੇਖ ਰਿਹਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ।